ਫੜੇ ਗਏ ਆ।
ਦੇਖੋ, ਸਾਡੇ ਇੰਸਪੈਕਟਰ ਐਸਐਚਓ ਫਿਲੌਰ ਜਿਹੜੇ ਉਹਨਾਂ ਕੋਲ ਇੱਕ ਤਫਤੀਸ਼ ਚੱਲ ਰਹੀ ਸੀ, ਜਿਹਦੇ ਵਿੱਚ ਉਹਨਾਂ ਨੂੰ ਮੁਖਬਰੀ ਮਿਲੀ ਕਿ ਇੱਥੇ ਬੰਦੇ ਆ ਕੇ ਲੁਕੇ ਹੋਏ ਆ।
ਮਾਰ ਥੱਲੇ ਮਾਈਕ।
ਇਹਨਾਂ ਨੇ ਸਵੇਰੇ ਆ ਕੇ ਆਪਣੇ ਇੱਥੇ ਰੇਡ ਕੀਤਾ ਔਰ ਜਦੋਂ ਰੇਡ ਕੀਤਾ ਤੇ ਜਿਹੜੇ ਆ ਮੁਲਜ਼ਮ ਜਿਹੜੇ ਸੀਗੇ ਇੱਥੇ, ਉਹਨਾਂ ਨੇ ਫਾਇਰ ਕੀਤਾ। ਤਿੰਨ ਰਾਉਂਡ ਫਾਇਰ ਕੀਤੇ ਉਹਨਾਂ ਨੇ। ਜਵਾਬੀ ਫਾਇਰ ਪੁਲਿਸ ਨੇ ਵੀ ਦੋ ਰਾਉਂਡ ਕੀਤੇ ਹੈਗੇ ਔਰ ਫਾਇਰ ਕਰਕੇ ਬੰਦੇ ਜਿਹੜੇ ਹੈਗੇ ਕਮਾਦਾਂ 'ਚ ਇਹ ਭੱਜ ਗਏ, ਲੇਕਿਨ ਅਸੀਂ ਪਿੱਛਾ ਕਰਕੇ ਪੁਲਿਸ ਪਾਰਟੀ ਹੋਰ ਨਾਲ ਲੱਗੀ, ਇਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਸੀ। ਪੰਜ ਬੰਦੇ ਫੜੇ ਗਏ ਨੇ। ਜਿਹੜਾ ਇੱਕ ਬੰਦਾ ਹੈਗਾ, ਉਹ ਹਜੇ ਸਰਚ ਜਿਹੜੀ ਹੈਗੀ ਉਹਦੀ ਜਾਰੀ ਹੈ।
ਸਰ, ਗੈਂਗਸਟਰ ਕਿਹੜੇ?
ਇਹ ਅਜੇ ਸਬਜੈਕਟ ਟੂ ਇਨਵੈਸਟੀਗੇਸ਼ਨ ਹੈ, ਤੁਹਾਨੂੰ ਦੱਸਾਂਗੇ ਸਾਰਾ ਕੁਝ।
ਸਰ, ਇਹਨਾਂ ਕੋਲ ਹਥਿਆਰ ਕਿੰਨਾ ਵਾ?
ਇਹਨਾਂ ਕੋਲ ਤਿੰਨ ਵੈਪਨ ਮਿਲੇ ਨੇ ਜੀ।
ਕਿਸ ਤਰ੍ਹਾਂ ਦੇ? ਕਿਸ ਤਰ੍ਹਾਂ ਦੇ ਸਰ?
ਦੋ 32 ਬੋਰ ਹੈਗੇ, ਇੱਕ ਗਲੌਕ ਪਿਸਟਲ ਹੈ।
ਕੀ ਇੱਥੇ ਸਰ, ਇੱਥੇ ਕਿੰਨੀ ਦੇਰ ਤੋਂ ਰਹਿ ਰਹੇ ਸੀ?
ਇਹ ਬ੍ਰਦਰ ਕਰਾਂਗੇ ਇਨਵੈਸਟੀਗੇਸ਼ਨ ਨਾ ਜੀ, ਹਜੇ ਤਾਂ ਸਾਡੇ ਕੋਲ ਆਈ ਇਨਫੋਰਮੇਸ਼ਨ, ਬੰਦੇ ਫੜੇ ਆ, ਸਾਰਾ ਕੁਝ ਕਰਕੇ ਦੱਸਾਂਗੇ ਤੁਹਾਨੂੰ।
ਸਰ, ਜਿਹੜੇ ਵੈਪਨ ਦੇਸੀ ਹੈ ਕਿ ਅਮਰੀਕਨ?
ਨਹੀਂ, ਗਲੌਕ ਪਿਸਟਲ ਤਾਂ ਹੈਗਾ ਜੀ ਆਪਣੇ ਗਲੋਕ ਦੇਸੀ ਨਹੀਂ ਹੈਗਾ।
ਸਰ, ਗੱਲ ਕਰੀਏ ਸਰ, ਕਿ ਫੜੇ ਗਏ ਆ।
ਦੇਖੋ, ਸਾਡੇ ਇੰਸਪੈਕਟਰ ਐਸਐਚਓ ਫਿਲੌਰ ਜਿਹੜੇ ਉਹਨਾਂ ਕੋਲ ਇੱਕ ਤਫਤੀਸ਼ ਚੱਲ ਰਹੀ ਸੀ, ਜਿਹਦੇ ਵਿੱਚ ਉਹਨਾਂ ਨੂੰ ਮੁਖਬਰੀ ਮਿਲੀ ਕਿ ਇੱਥੇ ਬੰਦੇ ਆ ਕੇ ਲੁਕੇ ਹੋਏ ਆ।
ਮਾਰ ਥੱਲੇ ਮਾਈਕ।
ਇਹਨਾਂ ਨੇ ਸਵੇਰੇ ਆ ਕੇ ਆਪਣੇ ਇੱਥੇ ਰੇਡ ਕੀਤਾ ਔਰ ਜਦੋਂ ਰੇਡ ਕੀਤਾ ਤੇ ਜਿਹੜੇ ਆ ਮੁਲਜ਼ਮ ਜਿਹੜੇ ਸੀਗੇ ਇੱਥੇ, ਉਹਨਾਂ ਨੇ ਫਾਇਰ ਕੀਤਾ। ਤਿੰਨ ਰਾਉਂਡ ਫਾਇਰ ਕੀਤੇ ਉਹਨਾਂ ਨੇ। ਜਵਾਬੀ ਫਾਇਰ ਪੁਲਿਸ ਨੇ ਵੀ ਦੋ ਰਾਉਂਡ ਕੀਤੇ ਹੈਗੇ ਔਰ ਫਾਇਰ ਕਰਕੇ ਬੰਦੇ ਜਿਹੜੇ ਹੈਗੇ ਕਮਾਦਾਂ 'ਚ ਇਹ ਭੱਜ ਗਏ, ਲੇਕਿਨ ਅਸੀਂ ਪਿੱਛਾ ਕਰਕੇ ਪੁਲਿਸ ਪਾਰਟੀ ਹੋਰ ਨਾਲ ਲੱਗੀ, ਇਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਸੀ। ਪੰਜ ਬੰਦੇ ਫੜੇ ਗਏ ਨੇ। ਜਿਹੜਾ ਇੱਕ ਬੰਦਾ ਹੈਗਾ, ਉਹ ਹਜੇ ਸਰਚ ਜਿਹੜੀ ਹੈਗੀ ਉਹਦੀ ਜਾਰੀ ਹੈ।
ਸਰ, ਗੈਂਗਸਟਰ ਕਿਹੜੇ?
ਇਹ ਅਜੇ ਸਬਜੈਕਟ ਟੂ ਇਨਵੈਸਟੀਗੇਸ਼ਨ ਹੈ, ਤੁਹਾਨੂੰ ਦੱਸਾਂਗੇ ਸਾਰਾ ਕੁਝ।
ਸਰ, ਇਹਨਾਂ ਕੋਲ ਹਥਿਆਰ ਕਿੰਨਾ ਵਾ?
ਇਹਨਾਂ ਕੋਲ ਤਿੰਨ ਵੈਪਨ ਮਿਲੇ ਨੇ ਜੀ।
ਕਿਸ ਤਰ੍ਹਾਂ ਦੇ? ਕਿਸ ਤਰ੍ਹਾਂ ਦੇ ਸਰ?
ਦੋ 32 ਬੋਰ ਹੈਗੇ, ਇੱਕ ਗਲੌਕ ਪਿਸਟਲ ਹੈ।
ਕੀ ਇੱਥੇ ਸਰ, ਇੱਥੇ ਕਿੰਨੀ ਦੇਰ ਤੋਂ ਰਹਿ ਰਹੇ ਸੀ?
ਇਹ ਬ੍ਰਦਰ ਕਰਾਂਗੇ ਇਨਵੈਸਟੀਗੇਸ਼ਨ ਨਾ ਜੀ, ਹਜੇ ਤਾਂ ਸਾਡੇ ਕੋਲ ਆਈ ਇਨਫੋਰਮੇਸ਼ਨ, ਬੰਦੇ ਫੜੇ ਆ, ਸਾਰਾ ਕੁਝ ਕਰਕੇ ਦੱਸਾਂਗੇ ਤੁਹਾਨੂੰ।
ਸਰ, ਜਿਹੜੇ ਵੈਪਨ ਦੇਸੀ ਹੈ ਕਿ ਅਮਰੀਕਨ?
ਨਹੀਂ, ਗਲੌਕ ਪਿਸਟਲ ਤਾਂ ਹੈਗਾ ਜੀ ਆਪਣੇ ਗਲੋਕ ਦੇਸੀ ਨਹੀਂ ਹੈਗਾ।
ਸਰ, ਗੱਲ ਕਰੀਏ ਸਰ, ਕਿ ਫੜੇ ਗਏ ਆ।
ਦੇਖੋ, ਸਾਡੇ ਇੰਸਪੈਕਟਰ ਐਸਐਚਓ ਫਿਲੌਰ ਜਿਹੜੇ ਉਹਨਾਂ ਕੋਲ ਇੱਕ ਤਫਤੀਸ਼ ਚੱਲ ਰਹੀ ਸੀ, ਜਿਹਦੇ ਵਿੱਚ ਉਹਨਾਂ ਨੂੰ ਮੁਖਬਰੀ ਮਿਲੀ ਕਿ ਇੱਥੇ ਬੰਦੇ ਆ ਕੇ ਲੁਕੇ ਹੋਏ ਆ।
ਮਾਰ ਥੱਲੇ ਮਾਈਕ।
ਇਹਨਾਂ ਨੇ ਸਵੇਰੇ ਆ ਕੇ ਆਪਣੇ ਇੱਥੇ ਰੇਡ ਕੀਤਾ ਔਰ ਜਦੋਂ ਰੇਡ ਕੀਤਾ ਤੇ ਜਿਹੜੇ ਆ ਮੁਲਜ਼ਮ ਜਿਹੜੇ ਸੀਗੇ ਇੱਥੇ, ਉਹਨਾਂ ਨੇ ਫਾਇਰ ਕੀਤਾ। ਤਿੰਨ ਰਾਉਂਡ ਫਾਇਰ ਕੀਤੇ ਉਹਨਾਂ ਨੇ। ਜਵਾਬੀ ਫਾਇਰ ਪੁਲਿਸ ਨੇ ਵੀ ਦੋ ਰਾਉਂਡ ਕੀਤੇ ਹੈਗੇ ਔਰ ਫਾਇਰ ਕਰਕੇ ਬੰਦੇ ਜਿਹੜੇ ਹੈਗੇ ਕਮਾਦਾਂ 'ਚ ਇਹ ਭੱਜ ਗਏ, ਲੇਕਿਨ ਅਸੀਂ ਪਿੱਛਾ ਕਰਕੇ ਪੁਲਿਸ ਪਾਰਟੀ ਹੋਰ ਨਾਲ ਲੱਗੀ, ਇਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਸੀ। ਪੰਜ ਬੰਦੇ ਫੜੇ ਗਏ ਨੇ। ਜਿਹੜਾ ਇੱਕ ਬੰਦਾ ਹੈਗਾ, ਉਹ ਹਜੇ ਸਰਚ ਜਿਹੜੀ ਹੈਗੀ ਉਹਦੀ ਜਾਰੀ ਹੈ।
ਸਰ, ਗੈਂਗਸਟਰ ਕਿਹੜੇ?
ਇਹ ਅਜੇ ਸਬਜੈਕਟ ਟੂ ਇਨਵੈਸਟੀਗੇਸ਼ਨ ਹੈ, ਤੁਹਾਨੂੰ ਦੱਸਾਂਗੇ ਸਾਰਾ ਕੁਝ।
ਸਰ, ਇਹਨਾਂ ਕੋਲ ਹਥਿਆਰ ਕਿੰਨਾ ਵਾ?
ਇਹਨਾਂ ਕੋਲ ਤਿੰਨ ਵੈਪਨ ਮਿਲੇ ਨੇ ਜੀ।
ਕਿਸ ਤਰ੍ਹਾਂ ਦੇ? ਕਿਸ ਤਰ੍ਹਾਂ ਦੇ ਸਰ?
ਦੋ 32 ਬੋਰ ਹੈਗੇ, ਇੱਕ ਗਲੌਕ ਪਿਸਟਲ ਹੈ।
ਕੀ ਇੱਥੇ ਸਰ, ਇੱਥੇ ਕਿੰਨੀ ਦੇਰ ਤੋਂ ਰਹਿ ਰਹੇ ਸੀ?
ਇਹ ਬ੍ਰਦਰ ਕਰਾਂਗੇ ਇਨਵੈਸਟੀਗੇਸ਼ਨ ਨਾ ਜੀ, ਹਜੇ ਤਾਂ ਸਾਡੇ ਕੋਲ ਆਈ ਇਨਫੋਰਮੇਸ਼ਨ, ਬੰਦੇ ਫੜੇ ਆ, ਸਾਰਾ ਕੁਝ ਕਰਕੇ ਦੱਸਾਂਗੇ ਤੁਹਾਨੂੰ।
ਸਰ, ਜਿਹੜੇ ਵੈਪਨ ਦੇਸੀ ਹੈ ਕਿ ਅਮਰੀਕਨ?
ਨਹੀਂ, ਗਲੌਕ ਪਿਸਟਲ ਤਾਂ ਹੈਗਾ ਜੀ ਆਪਣੇ ਗਲੋਕ ਦੇਸੀ ਨਹੀਂ ਹੈਗਾ।
ਸਰ, ਗੱਲ ਕਰੀਏ ਸਰ, ਕਿ ਫੜੇ ਗਏ ਆ।
ਦੇਖੋ, ਸਾਡੇ ਇੰਸਪੈਕਟਰ ਐਸਐਚਓ ਫਿਲੌਰ ਜਿਹੜੇ ਉਹਨਾਂ ਕੋਲ ਇੱਕ ਤਫਤੀਸ਼ ਚੱਲ ਰਹੀ ਸੀ, ਜਿਹਦੇ ਵਿੱਚ ਉਹਨਾਂ ਨੂੰ ਮੁਖਬਰੀ ਮਿਲੀ ਕਿ ਇੱਥੇ ਬੰਦੇ ਆ ਕੇ ਲੁਕੇ ਹੋਏ ਆ।
ਮਾਰ ਥੱਲੇ ਮਾਈਕ।
ਇਹਨਾਂ ਨੇ ਸਵੇਰੇ ਆ ਕੇ ਆਪਣੇ ਇੱਥੇ ਰੇਡ ਕੀਤਾ ਔਰ ਜਦੋਂ ਰੇਡ ਕੀਤਾ ਤੇ ਜਿਹੜੇ ਆ ਮੁਲਜ਼ਮ ਜਿਹੜੇ ਸੀਗੇ ਇੱਥੇ, ਉਹਨਾਂ ਨੇ ਫਾਇਰ ਕੀਤਾ। ਤਿੰਨ ਰਾਉਂਡ ਫਾਇਰ ਕੀਤੇ ਉਹਨਾਂ ਨੇ। ਜਵਾਬੀ ਫਾਇਰ ਪੁਲਿਸ ਨੇ ਵੀ ਦੋ ਰਾਉਂਡ ਕੀਤੇ ਹੈਗੇ ਔਰ ਫਾਇਰ ਕਰਕੇ ਬੰਦੇ ਜਿਹੜੇ ਹੈਗੇ ਆ ਕਮਾਦਾਂ 'ਚ ਇਹ ਭੱਜ ਗਏ, ਲੇਕਿਨ ਅਸੀਂ ਪਿੱਛਾ ਕਰਕੇ ਪੁਲਿਸ ਪਾਰਟੀ ਹੋਰ ਨਾਲ ਲੱਗੀ ਇਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਸੀ। ਪੰਜ ਬੰਦੇ ਫੜੇ ਗਏ ਨੇ। ਜਿਹੜਾ ਇੱਕ ਬੰਦਾ ਹੈਗਾ ਉਹ ਹਜੇ ਸਰਚ ਜਿਹੜੀ ਹੈਗੀ ਉਹਦੀ ਜਾਰੀ ਹੈ।
ਸਰ, ਗੈਂਗਸਟਰ ਕਿਹੜੇ?
ਇਹ ਅਜੇ ਸਬਜੈਕਟ ਟੂ ਇਨਵੈਸਟੀਗੇਸ਼ਨ ਹੈ, ਤੁਹਾਨੂੰ ਦੱਸਾਂਗੇ ਸਾਰਾ ਕੁਝ।
ਸਰ, ਇਹਨਾਂ ਕੋਲ ਹਥਿਆਰ ਕਿੰਨਾ ਵਾ, ਕਿਸ ਤਰ੍ਹਾਂ ਦੇ?
ਤਿੰਨ ਵੈਪਨ ਮਿਲੇ ਨੇ ਜੀ।
ਕਿਸ ਤਰ੍ਹਾਂ ਦੇ ਸਰ?
ਦੋ 32 ਬੋਰ ਹੈਗੇ, ਇੱਕ ਗਲੌਕ ਪਿਸਟਲ ਹੈ।
ਕੀ ਇੱਥੇ ਸਰ, ਇੱਥੇ ਕਿੰਨੀ ਦੇਰ ਤੋਂ ਰਹਿ ਰਹੇ ਸੀ?
ਇਹ ਬ੍ਰਦਰ ਕਰਾਂਗੇ ਇਨਵੈਸਟੀਗੇਸ਼ਨ ਨਾ ਜੀ, ਹਜੇ ਤਾਂ ਸਾਡੇ ਕੋਲ ਆਈ ਇਨਫੋਰਮੇਸ਼ਨ, ਬੰਦੇ ਫੜੇ ਆ, ਸਾਰਾ ਕੁਝ ਕਰਕੇ
ਸਰ, ਜਿਹੜੇ ਵੈਪਨ ਦੇਸੀ ਹੈ ਕਿ ਅਮਰੀਕਨ?
ਨਹੀਂ, ਗਲੌਕ ਪਿਸਟਲ ਤਾਂ ਹੈਗਾ ਜੀ ਆਪਣੇ।
ਸਰ, ਗੱਲ ਕਰੀਏ ਸਰ, ਕਿਹ ਫੜੇ ਹੈਗੇ ਆ?
ਦੇਖੋ, ਸਾਡੇ ਇੰਸਪੈਕਟਰ ਐਸਐਚਓ ਫਿਲੌਰ ਜਿਹੜੇ ਉਹਨਾਂ ਕੋਲ ਇੱਕ ਤਫਤੀਸ਼ ਚੱਲ ਰਹੀ ਸੀ, ਜਿਹਦੇ ਵਿੱਚ ਉਹਨਾਂ ਨੂੰ ਮੁਖਬਰੀ ਮਿਲੀ ਕਿ ਇੱਥੇ ਬੰਦੇ ਆ ਕੇ ਲੁਕੇ ਹੋਏ ਆ, ਜਿਨ੍ਹਾਂ ਨੇ ਸਵੇਰੇ ਆ ਕੇ ਆਪਣੇ ਇੱਥੇ ਰੇਡ ਕੀਤਾ ਔਰ ਜਦੋਂ ਰੇਡ ਕੀਤਾ ਤੇ ਜਿਹੜੇ ਆ ਮੁਲਜ਼ਮ ਜਿਹੜੇ ਸੀਗੇ ਇੱਥੇ, ਉਹਨਾਂ ਨੇ ਫਾਇਰ ਕੀਤਾ, ਤਿੰਨ ਰਾਉਂਡ ਫਾਇਰ ਕੀਤੇ ਉਹਨਾਂ ਨੇ।
ਮਾਰ ਥੱਲੇ ਮਾਈਕ।
ਜਵਾਬੀ ਫਾਇਰ ਪੁਲਿਸ ਨੇ ਵੀ ਦੋ ਰਾਉਂਡ ਕੀਤੇ ਹੈਗੇ ਔਰ ਫਾਇਰ ਕਰਕੇ ਬੰਦੇ ਜਿਹੜੇ ਹੈਗੇ ਆ ਕਮਾਦਾਂ 'ਚ ਇਹ ਭੱਜ ਗਏ, ਲੇਕਿਨ ਅਸੀਂ ਪਿੱਛਾ ਕਰਕੇ ਪੁਲਿਸ ਪਾਰਟੀ ਹੋਰ ਨਾਲ ਲੱਗੀ ਇਹਨਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਸੀ। ਪੰਜ ਬੰਦੇ ਫੜੇ ਗਏ ਨੇ। ਜਿਹੜਾ ਇੱਕ ਬੰਦਾ ਹੈਗਾ ਉਹ ਹਜੇ ਸਰਚ ਜਿਹੜੀ ਹੈਗੀ ਉਹਦੀ ਜਾਰੀ ਹੈ।
ਸਰ, ਗੈਂਗਸਟਰ ਕਿਹੜੇ?
ਇਹ ਅਜੇ ਸਬਜੈਕਟ ਟੂ ਇਨਵੈਸਟੀਗੇਸ਼ਨ ਹੈ, ਤੁਹਾਨੂੰ ਦੱਸਾਂਗੇ ਸਾਰਾ ਕੁਝ।
ਸਰ, ਇਹਨਾਂ ਕੋਲ ਹਥਿਆਰ ਕਿੰਨਾ ਵਾ, ਕਿਸ ਤਰ੍ਹਾਂ ਦੇ?
ਤਿੰਨ ਵੈਪਨ ਮਿਲੇ ਨੇ ਜੀ।
ਕਿਸ ਤਰ੍ਹਾਂ ਦੇ ਸਰ?
ਦੋ 32 ਬੋਰ ਹੈਗੇ, ਇੱਕ ਗਲੌਕ ਪਿਸਟਲ ਹੈ।
ਕੀ ਇੱਥੇ ਸਰ, ਇੱਥੇ ਕਿੰਨੀ ਦੇਰ ਤੋਂ ਰਹਿ ਰਹੇ ਸੀ?
ਇਹ ਬ੍ਰਦਰ ਕਰਾਂਗੇ ਇਨਵੈਸਟੀਗੇਸ਼ਨ ਨਾ ਜੀ, ਹਜੇ ਤਾਂ ਸਾਡੇ ਕੋਲ ਆਈ ਇਨਫੋਰਮੇਸ਼ਨ, ਬੰਦੇ ਫੜੇ ਆ, ਸਾਰਾ ਕੁਝ ਕਰਕੇ
ਸਰ, ਜਿਹੜੇ ਵੈਪਨ ਦੇਸੀ ਹੈ ਕਿ ਅਮਰੀਕਨ?
ਨਹੀਂ, ਗਲੌਕ ਪਿਸਟਲ ਤਾਂ ਹੈਗਾ ਜੀ ਆਪਣੇ।
ਸਰ, ਗੱਲ ਕਰੀਏ ਸਰ, ਕਿਹ